ਸਰ, ਬਾਡੀ ਦੇ ਮੇਜਰ ਆਰਗਨ ਹੀ ਤਿੰਨ ਚਾਰ ਨੇ।
ਠੀਕ ਹੈ।
ਲੀਵਰ ਹੈ, ਹਾਰਟ ਹੈ, ਕਿਡਨੀ ਹੈ। ਇਹਨਾਂ ਦੇ ਸਭ ਦੇ ਵਿੱਚ ਲੀਵਰ ਸੌਖਾ ਜਿਹਾ ਬਿਮਾਰ ਨਹੀਂ ਹੁੰਦਾ ਤੇ ਸੌਖਾ ਫਿਰ ਠੀਕ ਨਹੀਂ ਹੁੰਦਾ। ਲੀਵਰ ਇੱਕ ਐਸਾ ਆਰਗਨ ਹੈ ਕਿ ਜਿਹੜਾ ਆਪਣੇ ਆਪ ਨੂੰ ਸੈਲਫ ਰਿਵਾਈਵ ਕਰਦਾ ਰਹਿੰਦਾ ਹੈ। ਕਿਸੇ ਦਾ ਬਾਹਲਾ ਹੀ ਮਾੜਾ ਭਾਗ ਆ ਜਾਣ, ਲੀਵਰ ਟਰਾਂਸਪਲਾਂਟ ਕਰਨਾ ਪੈ ਜਾਵੇ ਤਾਂ ਵੀ ਵੀਹ ਪਰਸੈਂਟ ਤੇ ਵੱਧ ਨਹੀਂ ਹੁੰਦਾ ਹੈ। ਉਹ ਵੀਹ ਪਰਸੈਂਟ ਨਾਲ ਵੀ ਜ਼ਿੰਦਗੀ ਬੰਦਾ ਜੀ ਜਾਂਦਾ ਹੈ। ਦੁਨੀਆ ਦੇ ਵਿੱਚ ਐਗਜ਼ਾਮਪਲ ਅਮਿਤਾਭ ਬੱਚਨ ਜੀ ਹੈਗੇ, ਉਹਨਾਂ ਦਾ ਕਦੀ ਕੁਲੀ ਫਿਲਮ ਦੇ ਵੇਲੇ ਸੰਨ ਅੱਸੀ ਦੇ ਦਸ਼ਕ ਦੇ ਵਿੱਚ ਲੀਵਰ ਦੀ ਪ੍ਰੋਬਲਮ ਆਈ ਸੀ। ਹੁਣ ਜਿਹੜੀ ਪ੍ਰੋਬਲਮ ਲੀਵਰ ਦੇ ਵਿੱਚ ਆਈ ਹੈ, ਸਾਡੀ ਜ਼ਿਆਦਾ ਮੇਜਰ ਪ੍ਰੋਬਲਮ ਆ ਗਈ ਬਾਜ਼ਾਰ ਦੇ ਖਾਣੇ ਦੇ ਨਾਲ ਤੇ ਪੈਸਟੀਸਾਈਡ ਇਫੈਕਟ ਦੇ ਨਾਲ। ਹੁਣ ਅਸੀਂ ਹਾਰਟ ਦਾ ਕਰਦੇ ਸੀਗੇ ਸਾਰਾ ਹੀ, ਸਾਨੂੰ ਪ੍ਰੈਸ਼ਰ ਸੀਗਾ ਕਿ ਵੀ ਜਦ ਲੋਕਾਂ ਦੀ ਪ੍ਰੋਬਲਮ ਆਉਂਦੀ ਹੈਗੀ, ਅਗਲਾ ਕਹਿੰਦਾ ਜੀ ਹਾਰਟ ਦਾ ਤੁਸੀਂ ਕਰਦੇ ਹੋ, ਲੀਵਰ ਦਾ ਕੌਣ ਕਰੂਗਾ? ਕਿਉਂਕਿ S G O T P T fatty liver ਸਾਰੀ ਜਨਤਾ ਦਾ ਹੀ ਹੋ ਗਿਆ। ਜਦ ਉਹਨੂੰ ਪਤਾ ਵੀ ਮੈਂ ਹੌਲੀ ਹੌਲੀ ਹਾਰਟ ਇਹਦਾ ਲੀਵਰ ਦਾ ਮਰੀਜ਼ ਬਣਦਾ ਜਾਊਂਗਾ, ਤਾਂ ਮੇਰੇ ਹਾਰਟ ਤੇ ਵੀ ਇਫੈਕਟ ਆਉਣਾ, ਕਿਡਨੀ ਤੇ ਵੀ ਇਫੈਕਟ ਆਉਣਾ, ਸਰੀਰ ਤੇ ਵੀ ਸੋਜ ਆ ਜਾਣੀ ਹੈ, ਖਾਣਾ ਪੀਣਾ ਬੰਦ ਹੋ ਜਾਣਾ, ਉਲਟੀਆਂ ਲੱਗ ਜਾਣੀਆਂ।
ਠੀਕ ਹੈ। ਠੀਕ ਹੈ।
ਫਿਰ ਡਾਕਟਰ ਕਹਿੰਦਾ ਹੁਣ ਆਹ ਕਰ ਲੈ, ਉਹ ਕਰ ਲੈ। ਸਰ, ਬਾਡੀ ਦੇ ਮੇਜਰ ਆਰਗਨ ਹੀ ਤਿੰਨ ਚਾਰ ਨੇ।
ਠੀਕ ਹੈ।
ਲੀਵਰ ਹੈ, ਹਾਰਟ ਹੈ, ਕਿਡਨੀ ਹੈ।
ਜੀ।
ਇਹਨਾਂ ਦੇ ਸਭ ਦੇ ਵਿੱਚ ਲੀਵਰ ਸੌਖਾ ਜਿਹਾ ਬਿਮਾਰ ਨਹੀਂ ਹੁੰਦਾ ਤੇ ਸੌਖਾ ਫਿਰ ਠੀਕ ਨਹੀਂ ਹੁੰਦਾ।
ਠੀਕ ਹੈ। ਲੀਵਰ।
ਲੀਵਰ।
ਠੀਕ ਹੈ ਜੀ।
ਲੀਵਰ ਇੱਕ ਐਸਾ ਆਰਗਨ ਹੈ ਕਿ ਜਿਹੜਾ ਆਪਣੇ ਆਪ ਨੂੰ ਸੈਲਫ ਰਿਵਾਈਵ ਕਰਦਾ ਰਹਿੰਦਾ ਹੈ ਤੇ ਜੇ ਕਦੇ ਕਿਸੇ ਦਾ ਬਾਹਲਾ ਹੀ ਮਾੜਾ ਭਾਗ ਆ ਜਾਣ, ਲੀਵਰ ਟਰਾਂਸਪਲਾਂਟ ਕਰਨਾ ਪੈ ਜਾਵੇ ਤਾਂ ਵੀ ਵੀਹ ਪਰਸੈਂਟ ਤੇ ਵੱਧ ਨਹੀਂ ਹੁੰਦਾ ਹੈ। ਉਹ ਵੀਹ ਪਰਸੈਂਟ ਨਾਲ ਵੀ ਜ਼ਿੰਦਗੀ ਬੰਦਾ ਜੀ ਜਾਂਦਾ ਹੈ।
ਠੀਕ ਹੈ।
ਤੇ ਦੁਨੀਆ ਦੇ ਵਿੱਚ ਐਗਜ਼ਾਮਪਲ ਅਮਿਤਾਭ ਬੱਚਨ ਜੀ ਹੈਗੇ, ਉਹਨਾਂ ਦਾ ਕਦੇ ਕੁਲੀ ਫਿਲਮ ਦੇ ਵੇਲੇ ਸੰਨ ਅੱਸੀ ਦੇ ਦਸ਼ਕ ਦੇ ਵਿੱਚ ਲੀਵਰ ਦੀ ਪ੍ਰੋਬਲਮ ਆਈ ਸੀਗੀ ਤੇ ਪਰਮਾਤਮਾ ਦੀ ਕਿਰਪਾ ਹੁਣ ਸੌ ਸਾਲ, ਹਾਂ, ਹੁਣ ਹੌਲੀ ਹੌਲੀ ਸੌ ਸਾਲ ਨੂੰ ਟੱਚ ਕਰਨ ਵਾਲੇ ਨੇ, ਚੰਗੀ ਉਮਰ ਭੋਗ ਗਏ।
ਜੀ ਜੀ ਜੀ। ਸੱਟ ਵੱਜੀ ਸੀ ਉਹਨਾਂ ਦੇ ਪੇਟ ਤੇ। ਜੀ ਜੀ। ਠੀਕ ਹੈ। ਠੀਕ ਹੈ।
ਤੇ ਲੀਵਰ ਇੱਕ ਐਸਾ ਆਰਗਨ ਹੈ ਤੇ ਹੁਣ ਜਿਹੜੀ ਪ੍ਰੋਬਲਮ ਲੀਵਰ ਦੇ ਵਿੱਚ ਆਈ ਹੈ, ਸਾਡੀ ਜ਼ਿਆਦਾ ਮੇਜਰ ਪ੍ਰੋਬਲਮ ਆ ਗਈ ਬਾਜ਼ਾਰ ਦੇ ਖਾਣੇ ਦੇ ਨਾਲ ਤੇ ਪੈਸਟੀਸਾਈਡ ਇਫੈਕਟ ਦੇ ਨਾਲ, ਫਸਲਾਂ ਦੇ ਵਿੱਚ ਜਿਹੜਾ ਅਸੀਂ ਪੈਸਟੀਸਾਈਡ ਯੂਜ਼ ਕਰਦੇ ਹਾਂ।
ਠੀਕ ਹੈ, ਠੀਕ ਹੈ।
ਹੁਣ ਅਸੀਂ ਹਾਰਟ ਦਾ ਕਰਦੇ ਸੀਗੇ ਸਾਰਾ ਹੀ, ਸਾਨੂੰ ਪ੍ਰੈਸ਼ਰ ਸੀਗਾ ਕਿ ਵੀ ਜਦ ਲੋਕਾਂ ਦੀ ਪ੍ਰੋਬਲਮ ਆਉਂਦੀ ਹੈਗੀ, ਅਗਲਾ ਕਹਿੰਦਾ ਜੀ ਹਾਰਟ ਦਾ ਤੁਸੀਂ ਕਰਦੇ ਹੋ, ਲੀਵਰ ਦਾ ਕੌਣ ਕਰੂਗਾ?
ਠੀਕ ਹੈ।
ਕਿਉਂਕਿ S G O T P T fatty liver ਸਾਰੀ ਜਨਤਾ ਦਾ ਹੀ ਹੋ ਗਿਆ। ਟਾਲਣਾ ਤਾਂ ਚਾਹੇ ਘਰ ਦੀ ਗੱਲ ਵੀ ਹੋਵੇ, ਆਲਸੀ ਬੰਦਾ ਕੰਮ ਨੂੰ ਟਾਲਦਾ ਜਾਂ ਉਹਦੇ ਕੋਲ ਹੱਲ ਨਹੀਂ ਹੈ ਤਾਂ ਉਹਨੂੰ ਐਕਸਕਿਊਜ਼ ਬੋਲਦੇ ਨੇ ਕਿ ਵੀ ਤੁਹਾਡੇ ਕੋਲ ਬਹਾਨੇ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਪਰ ਜੇ ਇਹਦੇ ਨਾਲ ਤਕਲੀਫ ਹੈ, ਜਦ ਉਹਨੂੰ ਪਤਾ ਵੀ ਮੈਂ ਹੌਲੀ ਹੌਲੀ ਹਾਰਟ ਇਹਦਾ ਲੀਵਰ ਦਾ ਮਰੀਜ਼ ਬਣਦਾ ਜਾਊਂਗਾ, ਤਾਂ ਮੇਰੇ ਹਾਰਟ ਤੇ ਵੀ ਇਫੈਕਟ ਆਉਣਾ, ਕਿਡਨੀ ਤੇ ਵੀ ਇਫੈਕਟ ਆਉਣਾ, ਸਰੀਰ ਤੇ ਵੀ ਸੋਜ ਆ ਜਾਣੀ ਹੈ, ਖਾਣਾ ਪੀਣਾ ਬੰਦ ਹੋ ਜਾਣਾ, ਉਲਟੀਆਂ ਲੱਗ ਜਾਣੀਆਂ।
ਠੀਕ ਹੈ। ਠੀਕ ਹੈ।
ਫਿਰ ਡਾਕਟਰ ਕਹਿੰਦਾ ਹੁਣ ਆਹ ਕਰ ਲੈ, ਉਹ ਕਰ ਲੈ।
ਜੀ ਜੀ।
ਠੀਕ ਹੈ, ਮੈਂ ਤਾਂ ਹਾਰਟ ਦੀ ਡਾਕਟਰੀ ਕਰਦਾ, ਮੈਂ ਤਾਂ ਲੀਵਰ ਦੀ ਕਰਦਾ ਨਹੀਂ।
ਠੀਕ ਹੈ।
ਲੇਕਿਨ ਹੁਣ ਮੇਰਾ ਸੰਗਤ ਨਾਲ ਪ੍ਰਭਾਵ ਵੀ ਇਸ ਤਰੀਕੇ ਦਾ, ਪਰਮਾਤਮਾ ਦੀ ਕਿਰਪਾ ਨਾਲ ਪਿਆਰ ਇੱਦਾਂ ਦਾ ਹੋ ਚੁੱਕਿਆ ਵਾ, ਤੇ ਜੇ ਕਿਸੇ ਦੇ ਘਰ 'ਚ ਦੁੱਖ ਤਕਲੀਫ ਹੈਗੀ ਵੀ ਹੈ, ਮੈਂ ਤਾਂ ਹੁਣ ਕਿੱਦਾਂ ਮੂੰਹ ਮੋੜ ਲਵਾਂ ਕਿ ਮੈਂ ਨਹੀਂ ਜਾਣਦਾ, ਕਿਉਂਕਿ ਮੇਰੇ ਕੋਲ ਤਾਂ ਹੁਣ ਮਹਾਰਾਜ ਦੀ ਕਿਰਪਾ ਦੁਨੀਆ ਭਰ ਤੋਂ ਸਾਡੇ ਪੰਜਾਬੀ ਸਮਾਜ ਦੁਨੀਆ ਤੋਂ ਜੁੜਿਆ ਵਾ।
ਹੂੰ। ਠੀਕ ਹੈ। ਠੀਕ ਹੈ ਜੀ।
ਅੱਛਾ, ਫਿਰ ਸਾਨੂੰ ਪੰਜਾਬੀਆਂ ਨੂੰ ਠੰਡ ਨਹੀਂ ਪੈਂਦੀ ਜੇ ਰਾਤ ਨੂੰ ਦੋ ਪੈਗ ਨਾ ਲਾਏ ਜਾਣ, ਉਹ ਬੜਾ ਕਲੇਸ਼ ਹੈ।
ਹੂੰ।
ਖਾਲੀ ਪੈਸਟੀਸਾਈਡ ਨੂੰ ਕਹਿ ਦਈਏ ਜਾਂ ਬਾਜ਼ਾਰ ਦੇ ਖਾਣੇ ਨੂੰ ਕਹਿ ਦਈਏ, ਦਾਰੂ ਬਿਨਾਂ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਹੈ।
ਹੂੰ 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 ਹੂੰ
ਤੇ ਮੈਂ ਹਾਰਟ ਦਾ ਇਲਾਜ ਕਰਦਾ ਤੇ ਮੈਂ ਹਾਰਟ ਦਾ ਕਰਦਾ, ਖਾਣ ਪੀਣ ਲੱਗੇ ਦੇਖਦੇ ਮੇਰੇ ਵਾਸਤੇ ਬੜੀ ਪ੍ਰੋਬਲਮ ਆਉਂਦੀ।
ਠੀਕ ਹੈ।
ਅਗਲੇ ਨੇ ਪੈਸੇ ਖਰਚੇ ਵੇ ਨੇ, ਇਲਾਜ ਵਾਸਤੇ ਆਇਆ।
ਠੀਕ ਹੈ।
ਹੁਣ ਜਿਵੇਂ ਲੋਕੀ ਕਹਿੰਦੇ ਜੀ ਮੈਂ ਸਟੰਟ ਪਾਏ ਤੇ ਮੈਨੂੰ ਤਕਲੀਫ ਫੇਰ ਵੀ ਹੈ, ਇੱਦਾਂ ਅਗਲਾ ਕੱਲ੍ਹ ਨੂੰ ਮੈਨੂੰ ਕਹੇ ਕਿ ਮੈਂ ਇਲਾਜ ਕਰਾਇਆ ਤਾਂ ਮੈਂ ਫੇਰ ਬਿਮਾਰ ਹਾਂ, ਮੇਰੀ ਆਦਤ ਸੁਣਨੇ ਦੀ ਹੈ ਨਹੀਂ ਗੀ।
ਠੀਕ ਹੈ।
ਮੈਂ ਤਾਂ ਤੁਹਾਨੂੰ ਪਤਾ ਖੁੱਲ੍ਹੀ ਜਿਹੀ ਜ਼ਿੰਦਗੀ ਜੀਂਦਾ ਕਿ ਮੈਂ ਨਾ ਉਲਾਂਭੇ ਦਾ ਕੰਮ ਕਰਾਂ ਅਤੇ ਨਾ ਮੈਂ ਉਲਾਂਭਾ ਸੁਣਾਂ।
ਠੀਕ ਹੈ।
ਉਹ ਫਿਰ ਮੈਨੂੰ ਹੁਣ ਮਜਬੂਰੀ ਬਸ ਆ ਕੇ ਇਹਦੇ ਵਿੱਚ ਜਾਣਾ ਪਿਆ।
ਠੀਕ ਹੈ।
ਅਤੇ ਮੈਂ ਹੁਣ ਇਹ ਲਿਵ ਸੇਤੂ ਬਣਾਤੀ ਹੈ ਸਮਾਜ ਵਾਸਤੇ।
ਜੀ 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 ਜੀ।
ਇਹ ਇੱਕ ਇੱਕ ਗੋਲੀ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਆਪੇ ਖਰੀਦ ਲਿਆ ਕਰਨ, ਮੇਰੀ ਨਾ ਐਸੀ ਤੈਸੀ ਕਰਿਆ ਕਰਨ, ਮੈਨੂੰ ਪੁੱਛ ਪੁੱਛ ਫੋਨ ਕਰ ਕਰਕੇ ਐਸੀ ਤੈਸੀ ਕਰ ਦਿੰਦੇ ਆ। ਮੈਂ ਡੱਬੀਆਂ ਚਾਰ ਤਰ੍ਹਾਂ ਦੀਆਂ ਵੀ ਬਣਾਤੀਆਂ, ਵੈਬਸਾਈਟ 'ਤੇ ਲਾਤੀਆਂ, ਆਪਣੇ ਮੈਚ ਕਰੀ ਜਾਣ, ਖਰੀਦੀ ਜਾਣ, ਖਾਈ ਜਾਣ।
ਠੀਕ ਹੈ। ਠੀਕ ਹੈ।
ਜੇ ਚਾਰ ਹੀ ਡੱਬੀਆਂ ਵੀ ਲੈ ਲਓ ਤਾਂ ਪੈਂਤੀ ਸੌ ਰੁਪਏ ਮਹੀਨੇ ਦੀਆਂ ਨੇ, ਜਿਹਦੇ 'ਚ ਬੰਦਿਆਂ ਵਾਸਤੇ ਚਾਰ ਤਾਂ ਖਾਧੀਆਂ ਜਾ ਸਕਦੀਆਂ, ਜਨਾਨੀਆਂ ਵਾਸਤੇ ਤਾਂ ਤਿੰਨੇ ਡੱਬੀਆਂ ਨੇ।
ਠੀਕ ਹੈ। ਜੀ। ਠੀਕ ਹੈ।
ਔਰ ਇਹ ਡਾਕਟਰ ਖਟਾਣਾ ਪੂਰੇ ਯਕੀਨ ਨਾਲ ਕਹਿ ਸਕਦਾ ਕਿ ਸਤਿਗੁਰ ਦੀ ਕਿਰਪਾ, ਜਿਨ੍ਹਾਂ ਦੀ ਬਲੋਕੇਜ ਵਗੈਰਾ ਹਾਰਟ ਦੀਆਂ ਪ੍ਰੋਬਲਮ ਮੇਜਰ ਹੈਗੀਆਂ, ਉਹਨਾਂ ਦਾ ਤਾਂ ਮੈਂ ਕਰਦਾ ਹੀ ਹਾਂ।
ਠੀਕ ਹੈ।
ਬਾਕੀ ਮੇਰੇ ਹਾਰਟ ਦੀ ਤਾਂ ਕੋਈ ਵੀ ਬਿਮਾਰੀ ਹੋਵੇ, ਟੈਨਸ਼ਨ ਤਾਂ ਕਰੇ ਦਿੰਦੀ ਹੈ।
ਜੀ ਜੀ ਜੀ
ਮਾੜਾ ਜਿਹਾ ਕਿਤੇ ਖਾਧੇ ਪੀਤੇ ਦੋ ਪਕੌੜੇ ਖਾ ਲਓ ਔਰ ਅਗਲੇ ਦੇ ਦਰਦ ਆ ਜਾਏ, ਇੱਕ ਵਾਰੀ ਛਾਤੀ ਨੂੰ ਹੱਥ ਲੱਗਿਆ ਤਾਂ ਜਾਨ ਤਾਂ ਨਿਕਲਦੀ ਹੈ।
ਜੀ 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 ਠੀਕ ਹੈ।
ਠੀਕ ਹੈ ਨਾ? ਅਤੇ ਮੈਂ ਹੁਣ ਮਾਫੀ ਚਾਹੂੰਗਾ ਸਮਾਜ 'ਤੇ ਜ਼ਿਆਦਾ, ਕਿਉਂ ਮੈਂ ਵੀ ਕੰਮ ਕਿੰਨਾ ਕੁ ਕਰ ਲੂੰਗਾ, ਮੇਰੀ ਲਿਮਿਟ ਹੈ, ਮੈਂ ਥੱਕ ਜਾਂਦਾ ਹੁਣ, ਇੰਨਾ ਸਾਰਾ ਓਵਰਲੋਡ ਹੋ ਜਾਂਦਾ ਮੇਰੇ ਲਈ।
ਠੀਕ ਹੈ।
ਜਿਨ੍ਹਾਂ ਨੂੰ ਡਾਕਟਰਾਂ ਨੇ ਪੇਸਮੇਕਰ ਦੱਸੇ ਵੇ ਹੋਣ,
ਠੀਕ ਹੈ।
ਭਾਵੇਂ ਦਸ ਪਰਸੈਂਟ ਵੀ ਪੰਪਿੰਗ ਹੋਵੇ,
ਠੀਕ ਹੈ।
ਇਹ ਤਾਂ ਚਾਲੀ 'ਤੇ ਪਾਉਣ ਨੂੰ ਬੈਠ ਜਾਂਦੇ ਨਾ, ਭਾਵੇਂ ਦਸ ਪਰਸੈਂਟ ਵੀ ਪੰਪਿੰਗ ਹੋਵੇ, ਜਾਂ ਜਿਨ੍ਹਾਂ ਦੇ ਵਾਲ ਰਿਪਲੇਸ ਕਰਨੇ ਹੋਣ, ਇੱਦਾਂ ਦੇ ਕ੍ਰਿਟੀਕਲ ਟਿਪੀਕਲ ਜੇ ਕੇਸ ਆਇਆ ਕਰੋ, ਉਹਦੇ 'ਚ ਨਾ ਫਿਰ ਡਾਕਟਰੀ ਕੀਤੀ ਦਾ ਮਜ਼ਾ ਲਾਉਂਦਾ।
ਜੀ ਜੀ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਅਗਲੇ ਨੂੰ ਲੱਗਦਾ ਤਾਂ ਵੀ ਹਾਂ ਹੁਣ ਯਾਰ ਕਿਸੇ ਮੁਲਾਕਾਤ ਹੋਈ ਹੈ, ਠੀਕ ਹੈ ਨਾ?
ਹੂੰ।
ਨਹੀਂ ਤਾਂ ਡਾਕਟਰੀ ਸਿੰਥੈਟਿਕ ਵਾਲ ਹੈ।
ਠੀਕ ਹੈ।
ਮੈਂ ਉਹਨੂੰ ਜਿਹਨਾਂ ਦੇ ਸੁੰਗੜਦੇ ਹੈ ਉਹਨੂੰ ਨੇਚਰ ਖੋਲ੍ਹ ਕੇ ਦਿੰਦਾ, ਜਿਹਨਾਂ ਦੇ ਖੁੱਲ੍ਹ ਗਏ ਉਹਨੂੰ ਨੇਚਰਲ ਸੁੰਗਾੜ ਕੇ ਦਿੰਦਾ, ਇਕੱਠਾ ਕਰਕੇ ਦਿੰਦਾ।
ਠੀਕ ਹੈ।
ਨੇਚਰਲ ਜੋ ਤੁਹਾਡੀ ਪਾਵਰ ਹੋਏਗੀ ਉਹਦੇ 'ਤੇ ਲਿਆ ਕੇ ਛੱਡੂੰਗਾ।
ਠੀਕ ਹੈ।
ਹੁਣ ਸਾਡੇ ਕੋਲ ਤੁਹਾਨੂੰ ਨੰਬਰ ਦੇ ਦਿੰਦੇ, ਚਾਹੇ ਤੁਸੀਂ ਮੀਡੀਆ 'ਤੇ ਚਾਹੇ ਸਾਹਮਣੇ ਕਾਲ ਲਾ ਕੇ ਬੰਦੇ ਨਾਲ ਗੱਲ ਕਰ ਲਓ।
ਹੂੰ।
ਪੱਚੀ ਪਰਸੈਂਟ ਹਾਰਟ ਪੰਪ ਕਰਦਾ ਸੀਗਾ, ਤਿੰਨ ਮਹੀਨੇ 'ਚ ਪਚਵੰਜਾ ਹੋ ਗਿਆ।
ਹੂੰ। ਕਿਆ ਬਾਤ ਹੈ।
ਡਾਕਟਰ ਨੇ ਚੈੱਕ ਕਰਕੇ ਦੇਖ ਕੇ ਸ਼ੌਕਡ ਕਿ ਇਹ ਕਿੱਦਾਂ ਹੋਇਆ। ਫਿਰ ਉਹਨੇ ਪੁੱਛ ਲਿਆ ਵੀ ਹਾਂ ਵੀ ਕੀ ਕੀਤਾ।
ਹੂੰ। ਹੂੰ।
ਹੁਣ ਜਿਹੜਾ ਅਗਲਾ ਠੀਕ ਹੈ ਉਹ ਤਾਂ ਕੋਠੇ ਚੜ੍ਹ ਕੇ ਰੌਲਾ ਪਾਉਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਉਹਨੇ ਸਾਡਾ ਜ਼ਿਕਰ ਕਰਤਾ, ਉਹਨੇ ਦੁਬਾਰਾ ਫੜ ਕੇ ਕਹਿੰਦਾ ਪਚਵੰਜਾ ਨਹੀਂ, ਦੁਬਾਰਾ ਦੇਖ ਪੰਜਾਹ ਹੈ। ਫਿਰ ਹੁਣ ਸਮਾਜ ਵੀ ਚੰਗੇ ਨੂੰ ਚੰਗਾ ਕਹਿੰਦਾ, ਇਹ ਵੀ ਸਟੈਂਡ ਲੈਣ ਲੱਗ ਪਏ ਵੇ ਨੇ।
ਠੀਕ ਹੈ।
ਕਹਿੰਦਾ ਡਾਕਟਰ ਹੁਣ ਚਾਹੇ ਤੂੰ ਪੰਜ ਪਰਸੈਂਟ ਵੀ ਲਿਖ ਦੇ, ਮੈਂ ਠੀਕ ਹੈ।
<laughs> ਜੀ ਜੀ
ਤੂੰ ਚਾਹੇ ਪੰਜ ਪਰਸੈਂਟ ਵੀ ਲਿਖ ਦੇ, ਤੂੰ ਛੱਡ ਵੀ ਹਾਂ ਵੀ ਐਦਾਂ ਨਹੀਂ ਐਦਾਂ, ਤੂੰ ਤਾਂ ਪੰਜ ਘਟਾਈ ਹੈ ਨਾ, ਤੂੰ ਪੰਜ ਵੀ ਲਿਖ ਦੇ, ਮੈਂ ਤਾਂ ਠੀਕ ਹਾਂ ਤਾਂ ਵੀ।
ਹੂੰ
ਉਹ ਜਦ ਹੁਣ ਸਰ ਸਮਾਜ ਸਾਡੇ ਨਾਲ ਇਦਾਂ ਦਾ ਜੁੜਦਾ ਜਾ ਰਿਹਾ, ਸਾਨੂੰ ਵੀ ਹੌਸਲਾ ਹੁੰਦਾ ਜਾ ਰਿਹਾ ਕਿ ਵੀ ਸਾਨੂੰ ਵੀ ਚੰਗੇ ਕਹਿਣ ਵਾਲੇ ਸਾਡੇ ਨਾਲ ਹੈਗੇ ਆ।
ਜੀ ਜੀ ਜੀ
ਸ਼ਿਕਾਇਤ ਵਾਸਤੇ ਵੀ ਮੈਂ ਔਨ ਰਿਕਾਰਡ ਕਹਿ ਦੇਵਾਂ ਕਿ ਮੇਰੇ ਕੋਲ ਸਿਰਫ ਪੰਦਰਾਂ ਦਿਨਾਂ ਦੇ ਵਿੱਚ ਮੈਂ ਸ਼ਿਕਾਇਤ ਸੁਣਦਾ ਹੈਗਾ। ਕਿਸੇ ਨੂੰ ਵੀ ਸ਼ਿਕਾਇਤ ਹੋਵੇ, ਮੈਂ ਸੁਣ ਲਵਾਂਗਾ।
ਠੀਕ ਹੈ।
ਪੰਦਰਾਂ ਦਿਨਾਂ ਦੇ ਬਾਅਦ ਮੈਂ ਸ਼ਿਕਾਇਤ ਨਹੀਂ ਸੁਣਦਾ। ਜੇ ਮੇਰੀ ਦਵਾਈ ਕੰਮ ਕਰਦੀ ਤਾਂ ਆਪਣੇ ਆਪ ਨੂੰ ਆਇਆ ਕਰੋ। ਜੇ ਕਿਸੇ ਨੂੰ ਲੱਗਦਾ ਵੀ ਲੁੱਟ ਪਾਈ, ਵੀ ਠੱਗੀ ਮਾਰ ਲਈ, ਫਲਾਣਾ ਦਾ, ਤਾਂ ਪੰਦਰਾਂ ਦਿਨਾਂ ਦੀ ਉਹ ਠੱਗੀ ਬਥੇਰੀ। ਹੁਣ ਉਹ ਗਿਆ ਵਕਤ ਕਿ ਵੀ ਡਾਕਟਰ ਆ ਜਾਵੇ, ਦੇਖਾਂਗੇ, ਸੋਚਾਂਗੇ ਨਾ।
ਜੀ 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 ਜੀ
ਹੁਣ ਕੰਮ ਉੱਥੇ ਤੱਕ ਖਿੱਚ ਕੇ ਲੈ ਗਏ ਅਸੀਂ। ਹਾਰਟ ਦੇ ਮਸਲੇ 'ਚ ਸਮਾਜ ਨੂੰ ਖੁੱਲਾ ਸੱਦਾ ਕਿ ਸਤਿਗੁਰੂ ਬਾਬਾ ਨਾਨਕ ਤੁਹਾਡੇ ਨਾਲ ਖੜਦਾ ਹੈ। ਮੈਂ ਤਾਂ ਉਹਦਾ ਸੇਵਕ ਹਾਂ, ਪਰ ਲੋਕਾਂ ਨੂੰ ਦਿਖਾ ਕੇ ਭੇਜੀਦਾ ਵੀ ਦਸ ਮਿੱਤਰਾ ਕਿੱਦਾਂ ਮਜ਼ਾ ਤਾਂ ਤਦ ਆਉਂਦਾ ਜੀ।
ਹੂੰ
ਹੁਣ ਹਾਰਟ ਦਾ ਤਾਂ ਸਤਿਗੁਰੂ ਦੀ ਕਿਰਪਾ ਹੈ। ਆ ਗੋਡਿਆਂ ਦੇ ਦਰਦ ਦੀ, ਲੀਵਰ ਦੀ ਤੇ ਕੋਲੇਸਟ੍ਰੋਲ ਦੀ ਦਵਾਈ ਸ਼ਰਾਬ ਵਾਲਿਆਂ ਦੀ, ਉਹਨਾਂ ਦੀਆਂ ਡੱਬੀਆਂ ਨੇ, ਉਹ ਆਪੇ ਹੀ ਆਪਣੇ ਆਨਲਾਈਨ ਦੇਖ ਲਿਆ ਕਰੋ। ਸਾਡੀ ਵੈਬਸਾਈਟ ਹੈ ਖਟਾਣਾ ਬੇਦਾ ਸੇਤੂ।
ਠੀਕ ਹੈ।
ਉੱਥੇ ਵੀ ਅਸੀਂ ਗਰੁੱਪ ਬਣਾ ਕੇ ਦੱਸੇ ਵੀ ਵੀ ਇਹ ਤੁਹਾਡੇ ਹੋ ਜਾਣ, ਕਿਉਂਕਿ ਸਾਨੂੰ ਫੋਨ ਸੁਣਨੇ, ਲੋਕਾਂ ਨਾਲ ਗੱਲਾਂ ਕਰਨੀਆਂ, ਅਗਲਿਆਂ ਦੇ ਹਾਰਟ ਦਾ ਮਸਲਾ ਹੁੰਦਾ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈ। ਲੋਕੀ ਗੱਲ ਸੁਣਦੇ ਨਹੀਂ, ਮਿੰਟ 'ਚ ਫੋਨ ਲਾ ਕੇ ਸਾਡੀ ਪੁੱਛਦੇ, ਕੌਣ ਹੈ ਜੀ, ਕਿੱਥੋਂ ਬੋਲਦੇ? ਮੈਂ ਕਿਹਾ ਸਾਰਾ ਕੁਝ ਤਾਂ ਦੱਸਿਆ ਵਾ। ਮਤਲਬ ਇੱਕ ਸ਼ਬਦ ਦੇ ਉੱਪਰ ਵੀ ਤੁਹਾਡੇ ਨੰਬਰ ਲੱਗਿਆ, ਤੁਸੀਂ ਆਪਣੇ ਆਪ ਮਾੜਾ ਜਿਹਾ ਸੁਣ ਲਓ।
ਜੀ ਜੀ ਜੀ
ਅਸੀਂ ਬਿਲਕੁਲ ਨਹੀਂ ਤੁਹਾਡੇ ਨਾਲ ਮਾਰਕੀਟਿੰਗ ਕਰਾਂਗੇ ਕਿ ਵੀ ਆ ਨਹੀਂ ਆਇਆ। ਹੁਣ ਤਾਂ ਸਿਰਫ ਜਿਹਨਾਂ ਨੂੰ ਹਾਰਟ ਦੀ ਪ੍ਰੋਬਲਮ, ਡਾਕਟਰਾਂ ਨੇ ਜਵਾਬ ਦਿੱਤੇ ਵੀ ਉਹੀ ਆਇਆ ਕਰੋ, ਬਾਕੀ ਜਿਹਦਾ ਜਿੱਥੇ ਸਰਦਾ ਸਾਰੋ। ਧੰਨਵਾਦ, ਨਮਸਕਾਰ, ਸਤਿ ਸ੍ਰੀ ਅਕਾਲ। ਸਾਡੇ ਕੋਲ ਵੀ ਚੰਗੇ ਕਹਿਣ ਵਾਲੇ ਸਾਡੇ ਨਾਲ ਹੈਗੇ ਆ।
ਜੀ ਜੀ ਜੀ
ਸ਼ਿਕਾਇਤ ਵਾਸਤੇ ਵੀ ਮੈਂ ਔਨ ਰਿਕਾਰਡ ਕਹਿ ਦੇਵਾਂ ਕਿ ਮੇਰੇ ਕੋਲ ਸਿਰਫ ਪੰਦਰਾਂ ਦਿਨਾਂ ਦੇ ਵਿੱਚ ਮੈਂ ਸ਼ਿਕਾਇਤ ਸੁਣਦਾ ਹੈਗਾ। ਕਿਸੇ ਨੂੰ ਵੀ ਸ਼ਿਕਾਇਤ ਹੋਵੇ, ਮੈਂ ਸੁਣ ਲਵਾਂਗਾ।
ਠੀਕ ਹੈ।
ਪੰਦਰਾਂ ਦਿਨਾਂ ਦੇ ਬਾਅਦ ਮੈਂ ਸ਼ਿਕਾਇਤ ਨਹੀਂ ਸੁਣਦਾ। ਜੇ ਮੇਰੀ ਦਵਾਈ ਕੰਮ ਕਰਦੀ ਤਾਂ ਆਪਣੇ ਆਪ ਨੂੰ ਆਇਆ ਕਰੋ। ਜੇ ਕਿਸੇ ਨੂੰ ਲੱਗਦਾ ਵੀ ਲੁੱਟ ਪਾਈ, ਵੀ ਠੱਗੀ ਮਾਰ ਲਈ, ਫਲਾਣਾ ਦਾ, ਤਾਂ ਪੰਦਰਾਂ ਦਿਨਾਂ ਦੀ ਉਹ ਠੱਗੀ ਬਥੇਰੀ। ਹੁਣ ਉਹ ਗਿਆ ਵਕਤ ਕਿ ਵੀ ਡਾਕਟਰ ਆ ਜਾਵੇ, ਦੇਖਾਂਗੇ, ਸੋਚਾਂਗੇ ਨਾ।
ਜੀ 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 ਜੀ
ਹੁਣ ਕੰਮ ਉੱਥੇ ਤੱਕ ਖਿੱਚ ਕੇ ਲੈ ਗਏ ਅਸੀਂ। ਹਾਰਟ ਦੇ ਮਸਲੇ 'ਚ ਸਮਾਜ ਨੂੰ ਖੁੱਲਾ ਸੱਦਾ ਕਿ ਸਤਿਗੁਰੂ ਬਾਬਾ ਨਾਨਕ ਤੁਹਾਡੇ ਨਾਲ ਖੜਦਾ ਹੈ। ਮੈਂ ਤਾਂ ਉਹਦਾ ਸੇਵਕ ਹਾਂ, ਪਰ ਲੋਕਾਂ ਨੂੰ ਦਿਖਾ ਕੇ ਭੇਜੀਦਾ ਵੀ ਦਸ ਮਿੱਤਰਾ ਕਿੱਦਾਂ ਮਜ਼ਾ ਤਾਂ ਤਦ ਆਉਂਦਾ ਜੀ।
ਹੂੰ
ਹੁਣ ਹਾਰਟ ਦਾ ਤਾਂ ਸਤਿਗੁਰੂ ਦੀ ਕਿਰਪਾ ਹੈ। ਆ ਗੋਡਿਆਂ ਦੇ ਦਰਦ ਦੀ, ਲੀਵਰ ਦੀ ਤੇ ਕੋਲੇਸਟ੍ਰੋਲ ਦੀ ਦਵਾਈ ਸ਼ਰਾਬ ਵਾਲਿਆਂ ਦੀ, ਉਹਨਾਂ ਦੀਆਂ ਡੱਬੀਆਂ ਨੇ, ਉਹ ਆਪੇ ਹੀ ਆਪਣੇ ਆਨਲਾਈਨ ਦੇਖ ਲਿਆ ਕਰੋ। ਸਾਡੀ ਵੈਬਸਾਈਟ ਹੈ ਖਟਾਣਾ ਬੇਦਾ ਸੇਤੂ।
ਠੀਕ ਹੈ।
ਉੱਥੇ ਵੀ ਅਸੀਂ ਗਰੁੱਪ ਬਣਾ ਕੇ ਦੱਸੇ ਵੀ ਵੀ ਇਹ ਤੁਹਾਡੇ ਹੋ ਜਾਣ, ਕਿਉਂਕਿ ਸਾਨੂੰ ਫੋਨ ਸੁਣਨੇ, ਲੋਕਾਂ ਨਾਲ ਗੱਲਾਂ ਕਰਨੀਆਂ, ਅਗਲਿਆਂ ਦੇ ਹਾਰਟ ਦਾ ਮਸਲਾ ਹੁੰਦਾ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈ। ਲੋਕੀ ਗੱਲ ਸੁਣਦੇ ਨਹੀਂ, ਮਿੰਟ 'ਚ ਫੋਨ ਲਾ ਕੇ ਸਾਡੀ ਪੁੱਛਦੇ, ਕੌਣ ਹੈ ਜੀ, ਕਿੱਥੋਂ ਬੋਲਦੇ? ਮੈਂ ਕਿਹਾ ਸਾਰਾ ਕੁਝ ਤਾਂ ਦੱਸਿਆ ਵਾ। ਮਤਲਬ ਇੱਕ ਸ਼ਬਦ ਦੇ ਉੱਪਰ ਵੀ ਤੁਹਾਡੇ ਨੰਬਰ ਲੱਗਿਆ, ਤੁਸੀਂ ਆਪਣੇ ਆਪ ਮਾੜਾ ਜਿਹਾ ਸੁਣ ਲਓ।
ਜੀ ਜੀ ਜੀ
ਅਸੀਂ ਬਿਲਕੁਲ ਨਹੀਂ ਤੁਹਾਡੇ ਨਾਲ ਮਾਰਕੀਟਿੰਗ ਕਰਾਂਗੇ ਕਿ ਵੀ ਆ ਨਹੀਂ ਆਇਆ। ਹੁਣ ਤਾਂ ਸਿਰਫ ਜਿਹਨਾਂ ਨੂੰ ਹਾਰਟ ਦੀ ਪ੍ਰੋਬਲਮ, ਡਾਕਟਰਾਂ ਨੇ ਜਵਾਬ ਦਿੱਤੇ ਵੀ ਉਹੀ ਆਇਆ ਕਰੋ, ਬਾਕੀ ਜਿਹਦਾ ਜਿੱਥੇ ਸਰਦਾ ਸਾਰੋ। ਧੰਨਵਾਦ, ਨਮਸਕਾਰ, ਸਤਿ ਸ੍ਰੀ ਅਕਾਲ। ਸਾਡੇ ਕੋਲ।